ਜਿਹੜੇ ਬਾਜ਼ਾਰ 'ਚ 500-500 ਦੇ ਆ, ਬਾਬੇ ਦੀ ਹੱਟੀ ਦੇ ਕਰਦੇ 200-200 ਚ ਆ, 200-200 ਰੁਪਏ ਦੇ ਦੇਣੇ ਆ। ਆਹ ਦੇਖੋ, ਚੱਕੋ, ਆਹ ਚੱਕੋ, ਜਿੰਨੇ ਮਰਜ਼ੀ ਲੈ ਜਾਓ।
ਆਹ ਚੱਕੋ ਕਢਾਈ ਵਾਲੇ ਸੂਟ 200 200। ਤੁਸੀਂ ਲੈਣਾ ਦਾਜ ਬਰੇ ਲਈ
ਜਿਹੜੇ 6-6 7-700 ਦੇ ਸੂਟ ਬਾਜ਼ਾਰ 'ਚ ਲੈ ਜਾਓ 250-250 ਚ। ਆਹ ਚੈੱਕ ਕਰ ਲਓ ਤੁਸੀਂ,
ਭਾਜੀ, 250 250 ਗੱਲਾਂ ਨਹੀਂ ਕਰਦੇ। ਇਹਨੂੰ ਕਹਿੰਦੇ ਸੇਲ, ਇਹਨੂੰ ਕਹਿੰਦੇ ਦੁਪੱਟਾ, ਰੰਗ ਰੰਗਾਂ ਨਾਲ ਚਾਰ, ਚਾਹੇ ਇਕੱਲਾ ਸੂਟ ਲਓ। ਸੂਟ ਦਾ ਰੇਟ ਕਰਤਾ ਆਪਾਂ ਇਕੱਲਾ 300 ਰੁਪਈਆ।
ਆਹ ਦੇਖੋ 350, ਸਿਰਫ 2 2 3 3 5 5 ਰੁਪਏ ਮਾਰਜਨ ਤੇ ਬਾਬਾ ਕੱਪੜਾ ਦੇਈ ਜਾਂਦਾ।
ਆ ਚੱਕੋ 350 ਦਾ ਸੂਟ।
ਤਾਂ ਪਿੱਛੇ ਲੜਾਈ ਹੋ ਗਈ ਬਾਬੇ ਦੀ ਹੱਟੀ ਤੇ।
ਆ ਲੋ, ਆਹ ਦੇਖੋ, ਇੱਧਰ ਦੇਖੋ, ਆ
ਚੱਕੋ 350 ਚ, ਬਸ ਲੈ ਜਾਓ ਲੈ। 400 ਰੁਪਏ ਦੇ ਵਿੱਚ ਕਰਤਾ 1200 ਵਾਲਾ ਸੂਟ 400 ਦੇ ਵਿੱਚ।
ਲੋ ਜੀ, ਆ ਲੋ, ਆਹ ਦੇਖੋ 400-400 ਰੁਪਏ ਚ। ਆਹ ਦੇਖੋ ਮੋਰ, ਆਹ ਦੇਖੋ ਸਲਵਾਰ ਦੇ ਪੌਂਚੇ, ਆਹ ਦੁਪੱਟਾ ਨਾਲ ਨਾ 800 ਨਾ 1000।
ਹਾਂਜੀ,
ਆ ਚੱਕੋ 450 ਰੁਪਏ ਦਾ ਸੂਟ।
ਆਹ ਦੇਖੋ ਕਿੰਨਾ ਵੱਡਾ ਰਸ਼ ਆ। ਸਵੇਰ ਤੋਂ ਸ਼ਾਮ ਤੱਕ ਇਦਾਂ ਹੀ ਮੇਲੇ ਲੱਗਦੇ ਆ। 15-1500 ਵਾਲੇ 5-500 ਚ, 5-5 ਹਜ਼ਾਰ ਵਾਲੇ ਸੂਟ 15-1500, 2-2000।
ਆਹ ਦੇਖੋ ਭਾਜੀ ਜਾਮ ਦਾ ਸੂਟ, ਘੇਰੇ ਦੇ ਕਢਾਈ ਵੀਰੇ ਨੇੜੇ ਕਰਕੇ ਦਿਖਾ ਦੇ। ਆਹ ਸੂਟ 1075 ਹੈ, ਆਫਰ 'ਚ ਲੱਗਾ ਪਿਆ 500 ਰੁਪਏ।
ਲਓ,
ਭਾਜੀ ਪੂਰੀ ਸ਼ਰਟ ਖੋਲ ਕੇ ਰਹੋ ਹੈਂਡ ਵਰਕ ਨਾਲ, ਦੁਪੱਟਾ ਫੁੱਲ ਪਿਓਰ ਦਾ, ਰੰਗ ਬੜੇ, ਰੇਟ ਰੇਟ ਰੇਟ।
ਏ ਫਸ ਗਿਆ ਪੇਚਾ।
ਆ ਲੋ 500-500 ਰੁਪਏ, ਆ ਲੋ 500-500।
ਦੇਖੋ ਦੇ ਨੇ ਦਿੱਤੇ ਆ ਵੀ 5-500 ਰੁਪਏ ਚ।
ਗਲਾਸ ਟਿਸ਼ੂ ਦੇ ਸੂਟ, ਆਦਾਂ ਦੇ ਪੀਸ, ਐਦਾਂ ਦੇ ਦੁਪੱਟੇ ਭਾਜੀ 500-500 ਰੁਪਏ ਕਰਤੇ ਜੀ। ਆ ਲੋ ਭੈਣ ਜੀ 500-500 ਰੁਪਏ। ਆ ਲੋ
ਦੇਖੋ, ਜਿਹਨੇ ਵਿਆਹ ਸ਼ਾਹੀ ਦਾਜ ਵਿੱਚ ਦਾ ਕੱਪੜਾ ਲੈਣਾ, ਇੱਥੇ 50,000 ਦਾ ਕੱਪੜਾ 20,000 ਚ।
ਕੰਮ ਦੇਖੋ ਕੀਤਾ ਹੋਇਆ, ਆਹ ਔਰਗੈਂਜਾ ਦਾ ਦੁਪੱਟਾ ਦੇਖੋ, ਨਾਲ ਕਢਾਈ ਕੀਤਾ ਹੋਇਆ, ਸਪੈਸ਼ਲ ਪੀਸ ਹੈ। ਆ ਚੱਕੋ 600 ਰੁਪਏ, ਪਿਓਰ ਓਰੀਜਨਲ ਕੁਆਲਿਟੀ ਦੇ।
ਘੇਰਾ ਵੀ, ਗਲੇ ਤੇ ਵੀ ਕੰਮ, ਖਿੱਚ ਲਿਆ ਸੂਟ।
ਆਹ ਦੇਖੋ ਦੁਪੱਟਾ ਭਾਜੀ, ਇੱਕੋ ਹੀ ਰੇਟ, ਇੱਕੋ ਹੀ ਧਮਾਕਾ, ਸਲਵਾਰ ਦੇ ਪੌਂਚੇ ਕੱਢੇ ਹੋਏ।
ਹਾਂਜੀ, ਹਾਂ
ਆ ਲੋ ਭਾਜੀ ਗ੍ਰੇ ਕਲਰ ਦਾ ਸੂਟ 1495 ਦਾ 700 ਰੁਪਏ ਕਰਤਾ।
ਹਾਂਜੀ,
ਆ ਲੋ ਜੀ ਪੀਸ ਦੇਖੋ ਤੁਸੀਂ, ਪਹਿਲਾਂ ਕੁਆਲਿਟੀ ਦੇਖੋ, ਪਿਓਰ ਜਿਹਨੂੰ ਬ੍ਰਾਂਡ ਕਹਿੰਦੇ ਆ। ਆਹ ਸਲਵਾਰ ਦੇ ਪੌਂਚੇ ਆ, ਆ ਪਿਓਰ ਔਰਗੈਂਜ਼ਾ ਦੀਆਂ ਸ਼ਰਟਾਂ ਨਾਲ ਹੈਵੀ ਹੈਂਡ ਵਰਕ। ਇਹ ਡੰਮੀਆਂ ਤੇ ਲਾ ਕੇ ਸੂਟ ਦੁਕਾਨਦਾਰ ਨਾ 1500, 2000, 2500 ਡਿਸਕਾਊਂਟ ਕਰਕੇ ਸੂਟ ਦੇ ਰਹੇ ਆ। ਆ ਜਿਹੜਾ ਮਰਜ਼ੀ ਸੂਟ ਲੈ ਜਾਓ। ਆ ਲੋ ਚੱਕੋ 1000 ਰੁਪਏ, ਆ ਲੋ 1000 ਰੁਪਏ।
ਉਹ ਤੁਹਾਡਾ ਭਲਾ ਹੋਵੇ। 3-3 ਹਜ਼ਾਰ ਵਾਲੇ ਸੂਟ 1-1 ਹਜ਼ਾਰ ਚ ਕਰਦੇ।
ਆ ਚੱਕੋ, ਇਹਨੂੰ ਕਹਿੰਦੇ ਕਢਾਈਆਂ।
ਇੱਧਰ ਦੇਖੋ, ਇੱਧਰ ਦੇਖੋ, 3-3 ਹਜ਼ਾਰ ਵਾਲੇ ਸੂਟ 1-1 ਹਜ਼ਾਰ ਚ।
ਆ ਦੇਖੋ, ਆ ਦੇਖੋ 1000 1000 ਰੁਪਏ। ਆ ਦੇਖੋ 1000, ਆ ਦੇਖੋ, ਆ ਲੋ 1000 ਰੁਪਏ, ਆ ਚੱਕੋ 1000 ਰੁਪਏ।
ਸੂਟ ਲੱਭਦਾ ਹੀ ਨਹੀਂ, ਸਾਰੇ ਹੀ ਸੂਟ ਚੱਕ ਲਏ, ਸੂਟ ਲੱਭਦਾ ਨਹੀਂ।
ਆ ਲੋ ਇੱਕ ਹੋਰ ਵੱਡਾ ਫੇਰਾ, ਐਦਾਂ ਦਾ ਕਰੇਬ ਦਾ ਹੈਵੀ ਸੂਟ ਜਿਹੜਾ ਬਾਜ਼ਾਰ 'ਚ 1500 ਦਾ, ਆ ਲੋ 700 ਰੁਪਏ ਦਾ, 700 ਰੁਪਏ ਦਾ।
ਹਾਂਜੀ,
ਆ ਚੱਕੀ ਚੱਲੋ, ਬਾਬੇ ਦੀ ਹੱਟੀ ਤੇ ਜਲਦੀ ਆ ਜਾਓ। ਨੰਬਰ ਹੈਗਾ 9888804723।
ਹਾਂਜੀ।
ਜਲੰਧਰ ਬੱਸ ਅੱਡੇ ਸਾਹਮਣੇ। ਇਹਨੂੰ ਕਹਿੰਦੇ ਆ ਸੇਲ, ਇਹਨੂੰ ਕਹਿੰਦੇ ਧਮਾਕਾ। ਕਿਤੇ ਜਾਣ ਦੀ ਲੋੜ ਨਹੀਂ, ਬਾਬੇ ਦੇ ਜਾਓ। ਸਤਿ ਸ੍ਰੀ ਅਕਾਲ ਜੀ।
ਸੋ ਤੁਸੀਂ ਦੇਖਿਆ 3-3 ਹਜ਼ਾਰ ਵਾਲੇ ਸੂਟ 1-1 ਹਜ਼ਾਰ ਦਿੱਤੇ ਆ, ਹਜ਼ਾਰ ਹਜ਼ਾਰ ਵਾਲੇ ਸੂਟ ਦਿੱਤੇ ਨੂੰ 3-300, 4-400 ਚ ਆ। ਇੰਨਾ ਵੱਡਾ ਇਕੱਠ ਆ, ਹੁਣੇ ਹੀ ਸਾਰਿਆਂ ਨੂੰ ਇਹ ਸਾਰਾ ਸਟਾਕ ਦੇਤਾ। ਉਧਰ ਟਰੱਕਾਂ ਹੀ ਟਰੱਕ ਭਰ ਕੇ ਹੋਰ ਆਈ ਜਾਂਦੇ ਤੇ ਕੱਪੜਾ ਦੇ ਦੇਣਾ।
ਆ ਲਓ, ਜਿਹੜਾ 10,000 ਦਾ ਸੂਟ ਨਾ ਸਮਝ ਲਓ 6000 ਦਾ ਬਾਜ਼ਾਰ 'ਚ 10,000 ਦਾ, ਜਿਹੜਾ ਬਾਜ਼ਾਰ 'ਚ 25,000 ਦਾ ਉਹ 9000 ਦਾ।
ਹਾਂਜੀ ਹਾਂ,
ਇੰਨਾ ਡਿਫਰੈਂਸ ਆ ਦੁਕਾਨਦਾਰਾਂ ਦਾ। ਅੱਡੇ ਅੱਡੇ ਯਾਰ ਸ਼ੋਰੂਮ ਪਾਏ ਆ, ਕਿੱਥੋਂ ਉਹਨਾਂ ਨੇ ਖਰਚੇ ਕੱਢਣੇ?
ਬਾਬੇ ਦੇ ਹੱਟੀ ਤੇ। ਹਾਂ।
ਅਸੀਂ ਇੱਥੇ ਕੁਆਂਟੀਟੀ ਦੇ ਖੇਡਦੇ ਆ, 10 ਰੁਪਏ 20 ਰੁਪਏ ਐਵਰੇਜ ਗੱਡੀ ਦੀ ਆ, ਖਲਾਰਾ ਪਾ ਕੇ ਰੱਖਿਆ।
ਸੋ ਆ ਜਾਓ 30 ਸਤੰਬਰ ਤੱਕ 4-5 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ, ਜਲੰਧਰ ਦਾ ਕਿੰਗ ਬਾਬੇ ਦੀ ਹੱਟੀ।
ਆਹ ਦੇਖੋ, ਆਹ ਦੇਖੋ ਪੀਸ। ਹੁਣ ਆਹੀ ਪੀਸ ਬਾਜ਼ਾਰ 'ਚ 1500 ਦਾ ਹੈਵੀ।
ਹਾਂਜੀ, 1500 ਦਾ।
ਕਿੰਨੇ ਦਾ? ਹੈਵੀ ਸੂਟ ਹੈ ਨਾ ਕਰੇਬ ਦਾ, ਦੁਕਾਨਦਾਰ ਨੇ ਇਹਨੂੰ ਕਹਿਣਾ 1500, ਠੀਕ ਹੈ ਜੀ?
ਹਾਂਜੀ।
ਤੇ ਬਾਬਿਆ ਕਹਿੰਦਾ 500।
ਅੱਛਾ, 500 ਚ ਲਓ, 1500 ਵਾਲਾ ਸੂਟ 500 ਦੇ ਵਿੱਚ।
ਆ ਲਓ ਫੜੋ, ਆ ਚੱਕੋ 5-500,
ਆ ਲਓ, ਦੇਖੋ ਜਿੰਨਾ ਮਰਜ਼ੀ ਚੱਕ ਲਓ, ਚੱਕੋ 5-500 ਚ।
ਆ ਲਓ ਫੜੋ 5-500।
ਸੋ 30 ਸਤੰਬਰ ਤੋਂ ਪਹਿਲਾਂ ਆ ਜਾਓ, ਸਕਰੀਨ ਤੇ ਨੰਬਰ ਹੈਗਾ, ਤੁਸੀਂ ਕੋਈ ਜਾਣਕਾਰੀ ਤੇ ਫੋਨ ਕਰ ਸਕਦੇ ਹੋ।